ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ Bollywood ਨਾਈਨਟੀਜ਼ ਦੀਆਂ ਫਿਲਮਾਂ ਜਿਨ੍ਹਾਂ ਨੂੰ ਅਸੀਂ ਅੱਜ ਵੀ ਦੇਖਦੇ ਹਾਂ ਤਾਂ ਹਮੇਸ਼ਾ ਰਿਫਰੈਸ਼ ਫੀਲ ਕਰਦੇ ਹਾਂ, ਉਹ ਐਵਰਗ੍ਰੀਨ ਫਿਲਮਾਂ ਜਿਨ੍ਹਾਂ ਦੇ ਐਵਰਗ੍ਰੀਨ ਗਾਣਿਆਂ ਨੂੰ ਅਸੀਂ ਅੱਜ ਵੀ ਪਹਾੜਾਂ ਦੇ ਵਿੱਚ ਜਾਂਦੇ ਜਾਂਦੇ ਸੁਣਦੇ ਹਾਂ ਤਾਂ ਵਾਕਿਆ ਦੇ ਵਿੱਚ ਐਂ ਲੱਗਦਾ ਹੈ ਕਿ ਅਜੇ ਲੇਟੈਸਟ ਰਿਲੀਜ਼ ਹੋਇਆ ਗਾਣਾ, ਜਾਂ ਫਿਰ ਅੱਜ ਵੀ ਉਹ ਫਿਲਮਾਂ ਦੀ ਸਟੋਰੀ ਨੂੰ ਅਸੀਂ ਦੇਖਦੇ ਹਾਂ ਤਾਂ ਵਾਕਿਆ ਐਂ ਫੀਲ ਹੁੰਦਾ ਹੈ ਕਿ ਇਹ ਹੁਣੇ-ਹੁਣੇ ਫਿਲਮ ਰਿਲੀਜ਼ ਹੋਈ ਹੈ। ਔਰ ਹੁਣ ਤਾਂ ਟ੍ਰੈਂਡ ਵੀ ਵੈਸੇ ਵੀ Bollywood ਦੇ ਵਿੱਚ ਚੱਲ ਗਿਆ ਕਿ ਫਿਲਮਾਂ ਜਿਹੜੀਆਂ ਨੇ ਰੀਕ੍ਰੀਏਟ ਤਾਂ ਹੋ ਹੀ ਰਹੀਆਂ ਨੇ, ਲੇਕਿਨ ਰੀ ਰਿਲੀਜ਼ ਵੀ ਹੋ ਰਹੀਆਂ ਨੇ। ਪਰ ਤੁਹਾਨੂੰ ਦੱਸ ਦਿੰਦੇ ਹਾਂ Khal Nayak ਫਿਲਮ ਜਿਹਨੂੰ ਅਸੀਂ ਉੱਨੀ ਸੌ ਤਰਾਨਵੇਂ ਦੇ ਵਿੱਚ ਯਾਨੀ ਕਿ ਉੱਨੀ ਸੌ ਤਿਰਾਨਵੇਂ ਦੇ ਵਿੱਚ ਦੇਖਿਆ ਸੀ, ਜਦੋਂ ਇਹ ਫਿਲਮ ਨੇ ਬਾ ਕਮਾਲ ਕੰਮ ਕਰਕੇ ਖੂਬ ਧਮਾਲ ਮਚਾਈ ਸੀ, ਜਿਸ ਦੇ ਵਿੱਚ Sanjay Dutt ਔਰ Madhuri Dixit ਨੂੰ ਅਸੀਂ ਉਹਨਾਂ ਦੀ ਬਿਹਤਰੀਨ ਪਰਫਾਰਮੈਂਸ ਕਰਦੇ ਦੇਖਿਆ। ਹਾਲਾਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਉਸ ਸਮੇਂ ਪੈਦਾ ਵੀ ਨਹੀਂ ਹੋਏ ਹੋਣਗੇ ਜਦੋਂ ਮਾਧੁਰੀ ਔਰ Sanjay Dutt ਦਾ ਪੀਕ ਦਾ ਟਾਈਮ ਚੱਲ ਰਿਹਾ ਸੀ, ਯਾਨੀ ਕਿ ਉਹਨਾਂ ਨੇ ਉਦੋਂ ਉਸ ਟਾਈਮ ਤੇ ਹਿੱਟਸ ਦੇ ਦਿੱਤੇ ਸੀ ਕਾਫੀ ਸਾਰੇ। ਸੋ ਹੁਣ after so long after so long ਇਹ ਫਿਲਮ ਜਿਹੜੀ ਆ ਇਸ ਦਾ ਸੈਕਿੰਡ ਪਾਰਟ ਬਣਨ ਜਾ ਰਿਹਾ, ਜਿਸ ਦੀ ਸਕ੍ਰਿਪਟ ਜਿਹੜੀ ਉਹ ਰੈਡੀ ਹੋ ਚੁੱਕੀ ਹੈ। ਔਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਕਿਸੇ ਸਮੇਂ ਵੀ ਇਹ ਫਿਲਮ ਰਿਲੀਜ਼ ਹੋ ਸਕਦੀ ਹੈ। ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਇਸ ਫਿਲਮ ਦੇ ਵਿੱਚ ਫਿਰ ਤੋਂ ਤੁਸੀਂ Madhuri Dixit ਔਰ ਨਾਲ ਦੀ ਨਾਲ Sanjay Dutt ਨੂੰ ਹੀ ਦੇਖੋਗੇ। ਔਰ ਇਸ ਫਿਲਮ ਨੂੰ ਜੋ ਡਾਇਰੈਕਟ ਕਰ ਰਹੇ ਨੇ ਉਹ ਕਰ ਰਹੇ ਨੇ Subhash ਘਈ, Bollywood ਦੇ ਸੁਪਰ ਡੁਪਰ ਹਿੱਟ ਡਾਇਰੈਕਟਰ ਜਿਹੜੇ ਫਿਲਮ ਨੂੰ ਡਾਇਰੈਕਟ ਕਰ ਰਹੇ ਨੇ Subhash ਘਈ। ਤਾਂ ਫਿਲਮ ਦੇ ਵਿੱਚ ਹੁਣ ਕੀ ਕੁਝ ਹੋਵੇਗਾ ਨਵਾਂ ਇਹ ਤਾਂ ਹੁਣ ਫਿਲਮ ਦੇਖ ਕੇ ਹੀ ਸਾਨੂੰ ਪਤਾ ਚੱਲੇਗਾ, ਲੇਕਿਨ ਇਹ ਫਿਲਮ ਜਿਹੜੀ ਹੈ ਜਲਦ ਤੁਹਾਡੇ ਘਰਾਂ ਤੱਕ ਪਹੁੰਚਣ ਵਾਲੀ ਹੈ, ਕਿਉਂਕਿ Madhuri Dixit Sanjay Dutt ਜਿਹੜੇ ਨੇ ਇਸ ਫਿਲਮ ਦੇ ਵਿੱਚ ਮੋਸਟ ਪ੍ਰੋਬੇਬਲੀ ਜਿਹੜੇ ਆ ਲੀਡ ਤੇ ਕੰਮ ਕਰਦੇ ਹੋਏ ਨਜ਼ਰ ਆਉਣਗੇ, ਕਿਉਂਕਿ ਸਾਨੂੰ ਪਤਾ ਹੈ ਕਿ ਮਾਧੁਰੀ ਨੇ ਵੀ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਨੇ Bollywood ਇੰਡਸਟਰੀ ਦੇ ਵਿੱਚ, ਔਰ ਨਾਲ ਦੀ ਨਾਲ Sanjay Dutt ਨੇ ਵੀ ਜਿਹੜਾ ਹੈ ਕਿ ਸੰਜੂ ਬਾਬਾ ਜਿਹਨਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਨੇ ਵੀ ਇੰਨੀਆਂ ਕੁ ਹਿੱਟ ਫਿਲਮਾਂ ਦਿੱਤੀਆਂ ਨੇ ਕਿ ਅੱਜ ਵੀ ਜਿਹੜੇ ਨੇ ਲੋਕ Sanjay Dutt ਨੂੰ ਉਨਾ ਹੀ ਪਿਆਰ ਕਰਦੇ ਨੇ ਅਗਰ ਉਹ ਫਿਲਮਾਂ ਦੇ ਵਿੱਚ ਲੀਡ ਤੇ ਵੀ ਕੰਮ ਕਰਨ। ਸੋ ਇਹ ਐਵਰਗ੍ਰੀਨ ਐਕਟਰਸ ਦੀ ਰੀਸ ਅੱਜ ਕੱਲ੍ਹ ਦੇ ਐਕਟਰਸ ਬਿਲਕੁਲ ਨਹੀਂ ਕਰ ਸਕਦੇ, ਜੋ ਕਿ ਬਹੁਤ ਵੱਡੀ ਰਿਐਲਿਟੀ ਹੈ। ਸੋ ਉਹੀ ਐਕਟਰਸ ਨੂੰ ਦੁਬਾਰਾ ਵੱਡੇ ਪਰਦੇ ਤੇ ਲੀਡ ਤੇ ਲੈ ਕੇ ਆਉਣਾ, ਇਹ ਵੀ ਡਾਇਰੈਕਟਰਸ ਨੇ ਬਹੁਤ ਵੱਡਾ ਕਦਮ ਚੁੱਕਿਆ, ਕਿਉਂਕਿ ਹੁਣ ਜਿਹੜੇ ਕਲਾਕਾਰ ਚੱਲ ਰਹੇ ਨੇ ਉਹਨਾਂ ਦਾ ਵੀ ਬਹੁਤ ਅੱਛਾ ਟਾਈਮ ਚੱਲ ਰਿਹਾ ਔਰ ਲੋਕ ਨਵੇਂ ਨਵੇਂ ਫੇਸਿਸ ਦੇਖਣਾ ਚਾਹੁੰਦੇ ਨੇ। ਲੇਕਿਨ ਐਵਰਗ੍ਰੀਨ ਆਰਟਿਸਟ ਹਮੇਸ਼ਾ ਐਵਰਗ੍ਰੀਨ ਹੀ ਹੁੰਦਾ, ਫਿਰ ਚਾਹੇ ਉਹ ਪੁਰਾਣੇ ਨਾਈਨਟੀਜ਼ ਦੇ ਹੋਣ ਜਾਂ ਫਿਰ ਏਟੀਜ਼ ਦੇ ਹੋਣ ਜਾਂ ਫਿਰ ਲੇਟੈਸਟ ਦੋ ਹਜ਼ਾਰ ਦੇ ਹੋਣ। ਤੇ ਇਹ ਲੋਕ ਜਿਹੜੇ ਨੇ ਅਗਰ ਸਕਰੀਨ ਤੇ ਆ ਜਾਣ ਤਾਂ ਵਾਕਿਆ ਦੇ ਵਿੱਚ ਅਸੀਂ ਕਵਾਂਗੇ ਕਿ ਕੁਝ ਨਵਾਂ ਦੇਖ ਰਹੇ ਹਾਂ, ਕੁਝ ਰਿਫਰੈਸ਼ਿੰਗ ਦੇਖ ਰਹੇ ਹਾਂ। ਸੋ Khal Nayak ਦੋ ਜਲਦ ਜੋ ਹੈ ਸਿਨੇਮਾ ਘਰਾਂ ਦਾ ਸ਼ਿੰਗਾਰ ਬਣਨ ਵਾਲੀ ਹੈ। ਸੋ ਤਾਕੜ ਪਰਫਾਰਮੈਂਸ ਦੇਖਣ ਦੇ ਲਈ ਅਸੀਂ ਸਾਰੇ ਸੁਪਰ ਐਕਸਾਈਟਡ ਹਾਂ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ Bollywood ਨਾਈਨਟੀਜ਼ ਦੀਆਂ ਫਿਲਮਾਂ ਜਿਨ੍ਹਾਂ ਨੂੰ ਅਸੀਂ ਅੱਜ ਵੀ ਦੇਖਦੇ ਹਾਂ ਤਾਂ ਹਮੇਸ਼ਾ ਰਿਫਰੈਸ਼ ਫੀਲ ਕਰਦੇ ਹਾਂ, ਉਹ ਐਵਰਗ੍ਰੀਨ ਫਿਲਮਾਂ ਜਿਨ੍ਹਾਂ ਦੇ ਐਵਰਗ੍ਰੀਨ ਗਾਣਿਆਂ ਨੂੰ ਅਸੀਂ ਅੱਜ ਵੀ ਪਹਾੜਾਂ ਦੇ ਵਿੱਚ ਜਾਂਦੇ ਜਾਂਦੇ ਸੁਣਦੇ ਹਾਂ ਤਾਂ ਵਾਕਿਆ ਦੇ ਵਿੱਚ ਐਂ ਲੱਗਦਾ ਹੈ ਕਿ ਅਜੇ ਲੇਟੈਸਟ ਰਿਲੀਜ਼ ਹੋਇਆ ਗਾਣਾ, ਜਾਂ ਫਿਰ ਅੱਜ ਵੀ ਉਹ ਫਿਲਮਾਂ ਦੀ ਸਟੋਰੀ ਨੂੰ ਅਸੀਂ ਦੇਖਦੇ ਹਾਂ ਤਾਂ ਵਾਕਿਆ ਐਂ ਫੀਲ ਹੁੰਦਾ ਹੈ ਕਿ ਇਹ ਹੁਣੇ-ਹੁਣੇ ਫਿਲਮ ਰਿਲੀਜ਼ ਹੋਈ ਹੈ। ਔਰ ਹੁਣ ਤਾਂ ਟ੍ਰੈਂਡ ਵੀ ਵੈਸੇ ਵੀ Bollywood ਦੇ ਵਿੱਚ ਚੱਲ ਗਿਆ ਕਿ ਫਿਲਮਾਂ ਜਿਹੜੀਆਂ ਨੇ ਰੀਕ੍ਰੀਏਟ ਤਾਂ ਹੋ ਹੀ ਰਹੀਆਂ ਨੇ, ਲੇਕਿਨ ਰੀ ਰਿਲੀਜ਼ ਵੀ ਹੋ ਰਹੀਆਂ ਨੇ। ਪਰ ਤੁਹਾਨੂੰ ਦੱਸ ਦਿੰਦੇ ਹਾਂ, Khal Nayak ਫਿਲਮ ਜਿਹਨੂੰ ਅਸੀਂ ਉੱਨੀ ਸੌ ਤਰਾਨਵੇਂ ਦੇ ਵਿੱਚ, ਯਾਨੀ ਕਿ ਉੱਨੀ ਸੌ ਤਿਰਾਨਵੇਂ ਦੇ ਵਿੱਚ ਦੇਖਿਆ ਸੀ, ਜਦੋਂ ਇਹ ਫਿਲਮ ਨੇ ਬਾ ਕਮਾਲ ਕੰਮ ਕਰਕੇ ਖੂਬ ਧਮਾਲ ਮਚਾਈ ਸੀ, ਜਿਸ ਦੇ ਵਿੱਚ Sanjay Dutt ਔਰ Madhuri Dixit ਨੂੰ ਅਸੀਂ ਉਹਨਾਂ ਦੀ ਬਿਹਤਰੀਨ ਪਰਫਾਰਮੈਂਸ ਕਰਦੇ ਦੇਖਿਆ। ਹਾਲਾਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਉਸ ਸਮੇਂ ਪੈਦਾ ਵੀ ਨਹੀਂ ਹੋਏ ਹੋਣਗੇ ਜਦੋਂ ਮਾਧੁਰੀ ਔਰ Sanjay Dutt ਦਾ ਪੀਕ ਦਾ ਟਾਈਮ ਚੱਲ ਰਿਹਾ ਸੀ, ਯਾਨੀ ਕਿ ਉਹਨਾਂ ਨੇ ਉਦੋਂ ਉਸ ਟਾਈਮ ਤੇ ਹਿੱਟਸ ਦੇ ਦਿੱਤੇ ਸੀ ਕਾਫੀ ਸਾਰੇ। ਸੋ ਹੁਣ after so long after so long ਇਹ ਫਿਲਮ ਜਿਹੜੀ ਆ, ਇਸ ਦਾ ਸੈਕਿੰਡ ਪਾਰਟ ਬਣਨ ਜਾ ਰਿਹਾ, ਜਿਸ ਦੀ ਸਕ੍ਰਿਪਟ ਜਿਹੜੀ ਉਹ ਰੈਡੀ ਹੋ ਚੁੱਕੀ ਹੈ। ਔਰ ਤੁਹਾਨੂੰ ਦੱਸ ਦਿੰਦੇ ਆ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਕਿਸੇ ਸਮੇਂ ਵੀ ਇਹ ਫਿਲਮ ਰਿਲੀਜ਼ ਹੋ ਸਕਦੀ ਹੈ। ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਇਸ ਫਿਲਮ ਦੇ ਵਿੱਚ ਫਿਰ ਤੋਂ ਤੁਸੀਂ Madhuri Dixit ਔਰ ਨਾਲ ਦੀ ਨਾਲ Sanjay Dutt ਨੂੰ ਹੀ ਦੇਖੋਗੇ। ਔਰ ਇਸ ਫਿਲਮ ਨੂੰ ਜੋ ਡਾਇਰੈਕਟ ਕਰ ਰਹੇ ਨੇ, ਉਹ ਕਰ ਰਹੇ ਨੇ Subhash ਘਈ, Bollywood ਦੇ ਸੁਪਰ ਡੁਪਰ ਹਿੱਟ ਡਾਇਰੈਕਟਰ ਜਿਹੜੇ ਫਿਲਮ ਨੂੰ ਡਾਇਰੈਕਟ ਕਰ ਰਹੇ ਨੇ, Subhash ਘਈ। ਤਾਂ ਫਿਲਮ ਦੇ ਵਿੱਚ ਹੁਣ ਕੀ ਕੁਝ ਹੋਵੇਗਾ ਨਵਾਂ, ਇਹ ਤਾਂ ਹੁਣ ਫਿਲਮ ਦੇਖ ਕੇ ਹੀ ਸਾਨੂੰ ਪਤਾ ਚੱਲੇਗਾ। ਲੇਕਿਨ ਇਹ ਫਿਲਮ ਜਿਹੜੀ ਹੈ ਜਲਦ ਤੁਹਾਡੇ ਘਰਾਂ ਤੱਕ ਪਹੁੰਚਣ ਵਾਲੀ ਹੈ, ਕਿਉਂਕਿ Madhuri Dixit, Sanjay Dutt ਜਿਹੜੇ ਨੇ ਇਸ ਫਿਲਮ ਦੇ ਵਿੱਚ ਮੋਸਟ ਪ੍ਰੋਬੇਬਲੀ ਜਿਹੜੇ ਆ ਲੀਡ ਤੇ ਕੰਮ ਕਰਦੇ ਹੋਏ ਨਜ਼ਰ ਆਉਣਗੇ, ਕਿਉਂਕਿ ਸਾਨੂੰ ਪਤਾ ਹੈ ਕਿ ਮਾਧੁਰੀ ਨੇ ਵੀ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਨੇ Bollywood ਇੰਡਸਟਰੀ ਦੇ ਵਿੱਚ, ਔਰ ਨਾਲ ਦੀ ਨਾਲ Sanjay Dutt ਨੇ ਵੀ ਜਿਹੜਾ ਹੈ ਕਿ ਸੰਜੂ ਬਾਬਾ ਜਿਹਨਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਨੇ ਵੀ ਇੰਨੀਆਂ ਕੁ ਹਿੱਟ ਫਿਲਮਾਂ ਦਿੱਤੀਆਂ ਨੇ ਕਿ ਅੱਜ ਵੀ ਜਿਹੜੇ ਨੇ ਲੋਕ Sanjay Dutt ਨੂੰ ਉਨਾ ਹੀ ਪਿਆਰ ਕਰਦੇ ਨੇ, ਅਗਰ ਉਹ ਫਿਲਮਾਂ ਦੇ ਵਿੱਚ ਲੀਡ ਤੇ ਵੀ ਕੰਮ ਕਰਨ। ਸੋ ਇਹ ਐਵਰਗਰੀਨ ਐਕਟਰਸ ਦੀ ਰੀਸ ਅੱਜ ਕੱਲ੍ਹ ਦੇ ਐਕਟਰਸ ਬਿਲਕੁਲ ਨਹੀਂ ਕਰ ਸਕਦੇ, ਜੋ ਕਿ ਬਹੁਤ ਵੱਡੀ ਰਿਐਲਿਟੀ ਹੈ। ਸੋ ਉਹੀ ਐਕਟਰਸ ਨੂੰ ਦੁਬਾਰਾ ਵੱਡੇ ਪਰਦੇ ਤੇ ਲੀਡ ਤੇ ਲੈ ਕੇ ਆਉਣਾ, ਇਹ ਵੀ ਡਾਇਰੈਕਟਰਸ ਨੇ ਬਹੁਤ ਵੱਡਾ ਕਦਮ ਚੁੱਕਿਆ, ਕਿਉਂਕਿ ਹੁਣ ਜਿਹੜੇ ਕਲਾਕਾਰ ਚੱਲ ਰਹੇ ਨੇ ਉਹਨਾਂ ਦਾ ਵੀ ਬਹੁਤ ਅੱਛਾ ਟਾਈਮ ਚੱਲ ਰਿਹਾ ਔਰ ਲੋਕ ਨਵੇਂ ਨਵੇਂ ਫੇਸਿਸ ਦੇਖਣਾ ਚਾਹੁੰਦੇ ਨੇ। ਲੇਕਿਨ ਐਵਰਗਰੀਨ ਆਰਟਿਸਟ ਹਮੇਸ਼ਾ ਐਵਰਗਰੀਨ ਹੀ ਹੁੰਦਾ, ਫਿਰ ਚਾਹੇ ਉਹ ਪੁਰਾਣੇ ਨਾਈਨਟੀਜ਼ ਦੇ ਹੋਣ ਜਾਂ ਫਿਰ ਏਟੀਜ਼ ਦੇ ਹੋਣ ਜਾਂ ਫਿਰ ਲੇਟੈਸਟ ਦੋ ਹਜ਼ਾਰ ਦੇ ਹੋਣ। ਤੇ ਇਹ ਲੋਕ ਜਿਹੜੇ ਨੇ ਅਗਰ ਸਕਰੀਨ ਤੇ ਆ ਜਾਣ ਤਾਂ ਵਾਕਿਆ ਦੇ ਵਿੱਚ ਅਸੀਂ ਕਵਾਂਗੇ ਕਿ ਕੁਝ ਨਵਾਂ ਦੇਖ ਰਹੇ ਹਾਂ, ਕੁਝ ਰਿਫਰੈਸ਼ਿੰਗ ਦੇਖ ਰਹੇ ਹਾਂ। ਸੋ Khal Nayak ਦੋ ਜਲਦ ਜੋ ਹੈ ਸਿਨੇਮਾ ਘਰਾਂ ਦਾ ਸ਼ਿੰਗਾਰ ਬਣਨ ਵਾਲੀ ਹੈ। ਸੋ ਤਾਕੜ ਪਰਫਾਰਮੈਂਸ ਦੇਖਣ ਦੇ ਲਈ ਅਸੀਂ ਸਾਰੇ ਸੁਪਰ ਐਕਸਾਈਟਡ ਹਾਂ।